ਕੋਈ ਵੀ ਆ ਕੇ, ਕਿਸਾਨ ਆ ਕੇ ਇੱਥੇ ਕੱਪੜੇ ਆਪਣੇ ਧਵਾਉਂਦਾ ਜੀ?
ਹਾਂਜੀ ਭਾਜੀ, ਸਾਰੇ ਆ ਜੀ। ਕੋਈ ਵੀ ਆ ਜਾਵੇ ਕੱਪੜੇ ਧੋਣ ਨੂੰ ਆ, ਸਾਨੂੰ ਕੋਈ ਨਹੀਂ, ਜਿੱਦਾਂ ਕੋਈ ਆਈ ਜਾਂਦਾ ਅਸੀਂ ਧੋਈ ਜਾਂਦੇ, ਨਾਲ ਨਾਲ ਕੱਪੜੇ ਉਹ ਲਈ ਜਾਂਦੇ ਆਪਣੇ। ਨਵਾਂ ਨਵਾਂ ਕੰਮ ਆ ਨਾ, ਮਸ਼ੀਨਾਂ ਘੱਟ ਆ, ਸੰਗਤ ਜ਼ਿਆਦਾ ਆ, ਤਾਂ ਥੋੜ੍ਹਾ ਹਜੇ ਬਿਜ਼ੀ ਆ। ਕੱਲ੍ਹ ਦਾ ਕੰਮ ਇੱਦਾਂ ਚੱਲਦਾ, ਇੱਕ ਬੱਦਲ ਕਰਕੇ ਸੀ, ਮੀਂਹ ਕਰਕੇ ਪੂਰਾ ਕੰਮ ਨਿਕਲਿਆ ਨਹੀਂ। ਜ਼ਿਮੀਂਦਾਰ ਖੇਤੀ ਦੇ ਵਿੱਚੋਂ ਧਨ ਕਮਾਵੇ ਜਾਂ ਨਾ ਕਮਾਵੇ, ਉਹ ਜਿਹੜੀ ਸਭ ਤੋਂ ਵੱਡੀ ਕਮਾਈ ਕਰਦਾ ਹੈ ਨਾ ਸਬਰ ਦੀ, ਉਹ ਦੁਨੀਆ ਦਾ ਕੋਈ ਬਿਜ਼ਨਸਮੈਨ ਨਹੀਂ ਕਰ ਸਕਦਾ। ਕੋਈ ਦੁਨੀਆ ਦਾ ਬਿਜ਼ਨਸਮੈਨ ਦਿਖਾ ਦਿਓ, ਉਹਦੀ ਫੈਕਟਰੀ ਕਿਸੇ ਲਾਸ ਕਾਰਨ ਘਾਟੇ 'ਚ ਚੱਲ ਜਾਵੇ ਕਿਸੇ ਕਾਰਨ, ਉਹਦੀ ਦੁਬਾਰੀ ਦੁਬਾਰਾ ਹਿੰਮਤ ਨਹੀਂ ਪੈਂਦੀ। ਤਕੜੀਆਂ ਤਕੜੀਆਂ ਫੈਕਟਰੀਆਂ ਬੰਦ ਪਈਆਂ ਜੇ ਉਹ ਘਾਟੇ ਚੱਲ ਜਾਵੇ। ਸਾਨੂੰ ਬਾਬੇ ਨਾਨਕ ਨੇ ਕਿਰਤ ਇੱਦਾਂ ਦੀ ਬਖਸ਼ੀ ਆ, ਅਸੀਂ ਮਰ ਕੇ ਉੱਠ ਕੇ ਫੇਰ ਖੜੇ ਹੁੰਨੇ ਆ। ਇਹ ਕਿਹਨ- ਕਿਹਦੇ ਨਾਲ ਸੱਚ ਪੰਗੇ ਲੈਂਦੇ ਆ ਇਹ government? ਸਾਡੀ ਤਾਂ ਸਬਰ ਹੀ, ਅਸੀਂ ਜੰਮਣ ਤੋਂ ਲੈ ਕੇ ਮਰਨ ਤੱਕ ਖੇਤੀ 'ਚੋਂ ਸਬਰ ਹੀ ਤਾਂ ਕੱਢਦੇ ਆ। ਤੇ ਛੱਲੀ ਤੁਸੀਂ ਜ਼ਿਮੀਂਦਾਰ ਦੇ ਖੇਤ ਵਿੱਚੋਂ ਭਾਵੇਂ ਦਸ ਤੋੜ ਲਓ, ਤੁਹਾਨੂੰ ਕੁਛ ਨਹੀਂ ਕਹੂਗਾ। ਉਹੀ ਛੈਕ ਛੱਲੀ ਇਹਨਾਂ ਦੇ ਕਾਰਪੋਰੇਟ ਘਰਾਣਿਆਂ ਦੇ ਵਿੱਚ ਉਹ ਵੀਹ ਵੀਹ ਪੱਚੀ ਪੱਚੀ ਰੁਪਏ ਤੀਹ ਤੀਹ ਰੁਪਏ ਦੀ ਵਿਕਦੀ, ਜਿਹੜੇ ਸਾਡੇ ਫ੍ਰੀ ਲੈ ਜਾਂਦੇ ਆ। ਹੁਣ ਆ ਗੜੇਮਾਰੀ ਕਿੰਨੀ ਹੋਈ ਆ, ਕਣਕ ਕਈ ਏਰੀਏ ਤਬਾਹ ਵੀ ਹੋ ਗਈ, ਹੜ੍ਹ ਆਏ ਫਸਲ ਤਬਾਹ ਹੋ ਗਈ, ਅਸੀਂ ਫੇਰ ਫਸਲ ਲਗਾਉਂਦੇ ਆ। ਇਹ ਸਾਡੇ ਜਿਹੜੇ ਜਿਗਰੇ ਸਾਨੂੰ ਖੂਨ ਚੋਂ ਮਿਲੇ ਆ ਜਾਂ ਸਬਰ ਮਿਲਿਆ ਆ, ਇਹਦਾ ਮੁਕਾਬਲਾ ਦੁਨੀਆ ਤੇ ਕੋਈ government ਆ, ਕੋਈ ਪ੍ਰਸ਼ਾਸਨ ਆ, ਕੋਈ ਨਹੀਂ ਕਰ ਸਕਦਾ।
ਕਿਸਾਨੀ ਅੰਦੋਲਨ ਦੇ ਵਿੱਚ ਨੌਜਵਾਨ ਵੱਖੋ ਵੱਖਰੇ ਤਰੀਕਿਆਂ ਦੇ ਨਾਲ ਸੇਵਾ ਨਿਭਾ ਰਹੇ ਨੇ। ਉਹਨਾਂ ਵਿੱਚ ਕੁਝ ਨੌਜਵਾਨ ਕੱਪੜੇ ਧੋਣ ਦੀ ਵੀ ਸੇਵਾ ਨਿਭਾ ਰਹੇ ਨੇ। ਜਿਹੜੇ ਵੀ ਕਿਸਾਨਾਂ ਨੂੰ ਲੋੜ ਆ, ਕਿਸਾਨ ਇੱਥੇ ਆਉਂਦੇ ਨੇ, ਆਪਣੇ ਕੱਪੜੇ ਧਵਾਉਂਦੇ ਨੇ। ਵਾਸ਼ਿੰਗ ਮਸ਼ੀਨਾਂ ਲੱਗੀਆਂ ਹੋਈਆਂ ਨੇ ਪਿੱਛੇ। ਵੀਰ ਸਾਡੇ ਨਾਲ ਮੌਜੂਦ ਆ, ਗੱਲਬਾਤ ਵੀ ਅੱਗੇ ਇਹਨਾਂ ਨਾਲ ਕਰਾਂਗੇ। ਬਾਈ ਜੀ, ਕੀ ਹਾਲ ਹੈ ਜੀ?
ਬਹੁਤ ਵਧੀਆ ਭਾਜੀ।
ਭਾਜੀ, ਕਾਫੀ ਬਿਜੀ ਲੱਗਦੇ ਹੋ, ਅਸੀਂ ਆਏ ਕਾਫੀ ਟਾਈਮ ਦੇ ਖੜੇ ਆ, ਤੁਸੀਂ ਕੱਪੜੇ ਧੋਈ ਜਾ ਰਹੇ ਹੋ ਲਗਾਤਾਰ।
ਭਾਜੀ ਫਿਰ ਹੁਣ ਹਜੇ ਨਵਾਂ ਨਵਾਂ ਕੰਮ ਆ ਨਾ, ਮਸ਼ੀਨਾਂ ਘੱਟ ਆ, ਸੰਗਤ ਜ਼ਿਆਦਾ ਆ, ਤਾਂ ਥੋੜ੍ਹਾ ਹਜੇ ਬਿਜ਼ੀ ਆ। ਕੱਲ੍ਹ ਦਾ ਕੰਮ ਇੱਦਾਂ ਚੱਲਦਾ, ਇੱਕ ਬੱਦਲ ਕਰਕੇ ਸੀ, ਮੀਂਹ ਕਰਕੇ ਪੂਰਾ ਕੰਮ ਨਿਕਲਿਆ ਨਹੀਂ। ਹੁਣ ਅੱਜ ਬਸ ਇੱਦਾਂ ਆਈ ਚਲਾਈ ਹੋਈ ਜਾਂਦੀ ਆ।
ਕਿਹੜੇ ਇਲਾਕੇ ਤੋਂ ਆਏ ਹੋ ਭਾਜੀ?
ਆਪਣਾ ਫਗਵਾੜਾ ਏਰੀਆ, ਕਿਸਾਨ ਯੂਨੀਅਨ ਦੁਆਬਾ, ਮਨਜੀਤ ਸਿੰਘ ਰਾਏਵਾਲ।
ਠੀਕ ਹੈ। ਤੇ ਵਾਸ਼ਿੰਗ ਮਸ਼ੀਨਾਂ ਭਾਜੀ ਜਥੇਬੰਦੀ ਵੱਲੋਂ ਹੀ?
ਕੁਛ ਜਥੇਬੰਦੀ ਵੱਲੋਂ ਆ, ਜਿੱਦਾਂ ਹੁਣ ਆਉਂਦੇ ਆ ਕਈ ਸੇਵਾ ਕਰ ਜਾਂਦੇ ਆ, ਸੇਵਾਦਾਰ ਬਹੁਤ ਆ ਨਾ। ਸਾਰਾ
ਆਈਡੀਆ ਭਾਜੀ, ਇਹ ਆਈਡੀਆ ਕਿਹਦਾ ਹੈ ਭਾਜੀ?
ਆਈਡੀਆ ਆਪਾਂ ਪਿੱਛੇ ਸਭ ਕੁਝ ਸਿੱਖ ਕੇ ਆਏ ਆ ਨਾ, ਜਿਹੜਾ ਪਹਿਲਾਂ ਅੰਦੋਲਨ ਕੀਤਾ ਸੀ, ਬਸ ਉਹੀ ਆਈਡੀਆ ਗਾਂਹ ਦੀਆਂ ਚੱਲੀ ਜਾਂਦਾ। ਪਿਛਲੀ ਵਾਰ ਆਪਣੇ ਪਹਿਲਾਂ ਕਬੱਡੀ ਵਾਲੇ ਵੀਰਾਂ ਨੇ ਲਾਈਆਂ ਸੀਗੀਆਂ ਉੱਥੇ ਮਸ਼ੀਨਾਂ ਕੇ ਐਫ ਸੀ ਦੇ ਕੋਲ, ਬਸ ਹੁਣ ਇੱਥੇ ਲੱਗ ਗਈਆਂ। ਇਹ ਹੁਣ ਲੱਗੀ ਜਾਣੀਆਂ ਜਿੱਦਾਂ ਦਾ ਕੰਮ ਵਧੀ ਜਾਂਦਾ ਆ।
ਤੇ ਭਾਜੀ ਦਿਨ 'ਚ ਫਿਰ ਸ- ਕੋਈ ਵੀ ਆ ਕੇ, ਕਿਸਾਨ ਆ ਕੇ ਇੱਥੇ ਕੱਪੜੇ ਆਪਣੇ ਧਵਾਉਂਦਾ ਜੀ?
ਹਾਂਜੀ ਭਾਜੀ, ਸਾਰੇ ਆ ਜੀ। ਕੋਈ ਵੀ ਆ ਜਾਵੇ ਕੱਪੜੇ ਧੋਣ ਨੂੰ ਆ, ਸਾਨੂੰ ਕੋਈ ਨਹੀਂ, ਜਿੱਦਾਂ ਕੋਈ ਆਈ ਜਾਂਦਾ ਅਸੀਂ ਧੋਈ ਜਾਂਦੇ, ਨਾਲ ਨਾਲ ਕੱਪੜੇ ਉਹ ਲਈ ਜਾਂਦੇ ਆਪਣੇ। ਹਾਂਜੀ।
ਤੇ ਭਾਜੀ ਕਿੰਨੇ ਕੁ ਵਜੇ ਸ਼ੁਰੂ ਕਰ ਦਿੰਦੇ ਹੋ, ਕਿੰਨੇ ਵਜੇ ਤੱਕ ਚੱਲਦਾ ਕੰਮ?
ਭਾਜੀ ਸਵੇਰ ਨੂੰ ਹੀ, ਜਦੋਂ ਸ਼ਾਮ ਤੱਕ ਆਈ ਜਾਣ ਉਦੋਂ ਤੱਕ ਆ ਬਸ। ਹੁਣ ਸਵੇਰ ਦੀ ਅਜੇ ਰੋਟੀ ਵੀ ਨਹੀਂ ਖਾਧੀ, ਕੰਮ ਚੱਲੀ ਜਾਂਦਾ।
ਤੇ ਭਾਜੀ ਅ, ਵੱਡੀ ਗੱਲ ਆਪਾਂ ਇਹ ਕਹਿ ਸਕਦੇ, ਕਿਉਂਕਿ ਜ- ਜਦੋਂ ਹੋਰ ਜਗ੍ਹਾ ਅੰਦੋਲਨ ਹੁੰਦੇ ਆ ਤੇ ਖਾਸ ਕਰਕੇ ਜਦੋਂ ਪੰਜਾਬ ਦਾ ਅੰਦੋਲਨ ਹੁੰਦਾ ਆ, ਹਰ ਤਰ੍ਹਾਂ ਦੀ ਚੀਜ਼ ਉਪਲਬਧ ਹੁੰਦੀ ਆ, ਤੇ ਆ ਵਾਸ਼ਿੰਗ ਮਸ਼ੀਨ ਵਾਲੀ ਤਾਂ ਇੱਕ ਵੱਖਰੀ ਉਹ ਚੀਜ਼ ਆਪਾਂ ਕਹਿ ਸਕਦੇ।
ਭਾਜੀ, ਇਹ ਗੁਰੂਆਂ ਪੀਰਾਂ ਦੀ ਦੇਣ ਆ ਪੰਜਾਬ ਤੇ। ਕੁਛ ਮਿੱਟੀ ਇਦਾਂ ਦੀ ਸਾਡੀ, ਕੁਛ ਖੂਨ ਸਾਡਾ ਇਦਾਂ ਦਾ, ਜਜ਼ਬਾ ਇਦਾਂ ਦਾ ਆ ਜਿਹੜਾ ਆਪਾਂ ਇਸ ਪਾਸੇ ਵੱਲ ਹੋ ਜਾਂਦੇ ਆ, ਹਨਾ। ਨਹੀਂ ਤਾਂ ਦੂਜੇ ਅੰਦੋਲਨ ਵੀ ਕਈ ਹੁੰਦੇ ਆ ਕਿ ਇੰਨੀ ਫੈਸਿਲਿਟੀ ਮਿਲਦੀ ਨਹੀਂ ਕਿਤੇ ਵੀ। ਇਹ ਤਾਂ ਪ੍ਰਮਾਤਮਾ ਵੱਲੋਂ ਮੇਰੇ ਆਪਣੇ ਆਪ ਹੀ ਬਸ ਮਤਲਬ ਤੁਰਨ ਦੀ ਦੇਰ ਆ, ਪਿੱਛੇ ਸਭ ਕੁਝ ਆਪੇ ਆ ਜਾਂਦਾ।
ਜਿਸ ਤਰ੍ਹਾਂ ਭਾਜੀ ਕਹਿੰਦੇ ਜ਼ੁਰ- ਜ਼ੁਲਮ ਦੇ ਖਿਲਾਫ ਲੜਨਾ ਆ ਪੰਜਾਬੀਆਂ ਦੇ ਵਿੱਚ ਖੂਨ ਦੇ ਵਿੱਚ, ਉਸੇ ਤਰ੍ਹਾਂ ਸੇਵਾ ਭਾਵਨਾ ਵੀ ਖੂਨ ਦੇ ਵਿੱਚ ਹੈਗੀ ਆ।
ਬਿਲਕੁਲ ਭਾਜੀ, ਸਬਰ ਜਿੱਦਾਂ ਹੁਣ ਸਾਰੇ ਜ਼ਿਮੀਂਦਾਰ ਆ, ਜਿਹੜੀ ਮੇਨ ਗੱਲ ਆ ਨਾ, ਜ਼ਿਮੀਂਦਾਰ ਖੇਤੀ ਦੇ ਵਿੱਚੋਂ ਧਨ ਕਮਾਵੇ ਜਾਂ ਨਾ ਕਮਾਵੇ, ਉਹ ਜਿਹੜੀ ਸਭ ਤੋਂ ਵੱਡੀ ਕਮਾਈ ਕਰਦਾ ਹੈ ਨਾ ਸਬਰ ਦੀ, ਉਹ ਦੁਨੀਆ ਦਾ ਕੋਈ ਬਿਜ਼ਨਸਮੈਨ ਨਹੀਂ ਕਰ ਸਕਦਾ। ਅਸੀਂ ਡਿੱਗਦੇ ਹਾਂ, ਮਰਦੇ ਹਾਂ, ਫੇਰ ਉੱਠਦੇ ਹਾਂ। ਹੁਣ ਆ ਗੜੇਮਾਰੀ ਕਿੰਨੀ ਹੋਈ ਆ, ਕਣਕ ਕਈ ਏਰੀਏ ਤਬਾਹ ਵੀ ਹੋ ਗਈ, ਹੜ੍ਹ ਆਏ, ਫਸਲ ਤਬਾਹ ਹੋ ਗਈ। ਅਸੀਂ ਫੇਰ ਫਸਲ ਲਗਾਉਂਦੇ ਹਾਂ, ਫੇਰ ਉਹਨੂੰ ਵੱਢਦੇ ਹਾਂ, ਇੱਕ ਆਸ ਤੇ ਉਹ ਵੀ ਇੱਕ ਆਸ ਤੇ ਅਸੀਂ ਬੀਜਦੇ ਹਾਂ, ਫੇਰ ਅਸੀਂ ਉਹ ਮਤਲਬ ਕਿ ਹੁਣ ਜੇ ਤਬਾਹ ਹੋ ਗਏ ਸੀ, ਫੇਰ ਅਗਲੇ ਸਾਲ ਕਣਕ ਬੀਜਾਂਗੇ। ਕੋਈ ਦੁਨੀਆ ਦਾ ਬਿਜ਼ਨਸਮੈਨ ਦਿਖਾ ਦਿਓ, ਉਹਦੀ ਫੈਕਟਰੀ ਕਿਸੇ ਲਾਸ ਕਾਰਨ ਘਾਟੇ 'ਚ ਚੱਲ ਜਾਵੇ ਕਿਸੇ ਕਾਰਨ, ਉਹਦੀ ਦੁਬਾਰੀ ਦੁਬਾਰਾ ਹਿੰਮਤ ਨਹੀਂ ਪੈਂਦੀ। ਤਕੜੇ ਤਕੜੀਆਂ ਫੈਕਟਰੀਆਂ ਬੰਦ ਪਈਆਂ ਜੇ ਉਹ ਘਾਟੇ ਚੱਲ ਜਾਵੇ। ਇੱਕ ਸਾਨੂੰ ਬਾਬੇ ਨਾਨਕ ਨੇ ਕਿਰਤ ਇੱਦਾਂ ਦੀ ਬਖਸ਼ੀ ਆ, ਅਸੀਂ ਮਰ ਕੇ ਉੱਠ ਕੇ ਫੇਰ ਖੜੇ ਹੁੰਦੇ ਆ। ਇਹ ਕਿਹਦੇ ਨਾਲ ਪੰਗੇ ਲੈਂਦੇ ਆ ਇਹ government? ਸਾਡੀ ਤਾਂ ਸਬਰ ਹੀ, ਅਸੀਂ ਜੰਮਣ ਤੋਂ ਲੈ ਕੇ ਮਰਨ ਤੱਕ ਖੇਤੀ 'ਚੋਂ ਸਬਰ ਹੀ ਤਾਂ ਕੱਢਦੇ ਆ, ਹੋਰ ਤਾਂ ਕਦੀ ਕੁਛ ਕੱਢਿਆ ਹੀ ਨਹੀਂ। ਇਹ ਕਹਿੰਦੇ ਆ ਕਿ ਪੈਸਾ ਬਹੁਤ ਆ, ਬਹੁਤ ਆ, ਸਾਡੀ ਸਬਰ ਵੀ ਦੇਖੋ ਨਾ।
ਬਿਲਕੁਲ ਭਾਈ, ਤੁਸੀਂ ਫੈਕਟਰੀਆਂ ਦੀ ਗੱਲ ਕੀਤੀ, ਮੈਂ ਇੱਕ ਗੱਲ ਜ਼ਰੂਰ ਨੋਟ ਕੀਤੀ ਹੈ ਕਿ ਆਪਾਂ ਮੰਨ ਲਓ ਫੈਕਟਰੀ ਆ ਕੋਈ ਵੀ, ਉੱਥੋਂ ਆਪਾਂ ਇੱਕ ਤਿਣਕਾ ਤੱਕ ਨਹੀਂ ਚੱਕ ਸਕਦੇ, ਪਰ ਕਿਸਾਨਾਂ ਦੇ ਖੇਤਾਂ 'ਚੋਂ ਚਾਹੇ ਗੰਨੇ ਆ, ਚਾਹੇ ਸਾਗ ਆ, ਜਾਂ ਕੁਝ ਵੀ ਹੈ ਨਾ, ਲੋਕ ਤੋੜ ਲੈਂਦੇ, ਕਦੇ ਵੀ ਉਹ ਕਿਸੇ ਨੂੰ ਬੁਰਾ ਭਲਾ ਨਹੀਂ। ਤੇ ਹੁਣ ਵੀ ਇੱਥੇ ਅੰਦੋਲਨ ਦੇ ਵਿੱਚ ਜਿਹੜੇ ਕਿਸਾਨ ਵੀ ਨਹੀਂ ਹੈਗੇ ਜਾਂ ਜਿਹੜੇ ਵੈਸੇ ਗਰੀਬ ਵਿਚਾਰੇ ਨੇ, ਉਹ ਇੱਥੇ ਆ ਕੇ ਪ੍ਰਸ਼ਾਦਾ ਛਕ ਰਹੇ ਨੇ ਕਿਸਾਨ ਬੜੇ।
ਬਿਲਕੁਲ, ਕਿਉਂਕਿ ਸਾਨੂੰ ਗੁਰੂਆਂ ਪੀਰਾਂ ਤੋਂ ਕੁਝ ਮਿਲਿਆ ਆ। ਹੁਣ ਤੁਸੀਂ ਕਿਹਾ ਕਿ ਖੇਤੋਂ ਚੱਕ ਲੈਂਦੇ ਛੱਲੀ, ਤੁਸੀਂ ਜ਼ਿਮੀਂਦਾਰ ਦੇ ਖੇਤ ਵਿੱਚੋਂ ਭਾਵੇਂ ਦਸ ਤੋੜ ਲਓ, ਤੁਹਾਨੂੰ ਕੁਛ ਨਹੀਂ ਕਹੂਗਾ। ਹੋਣਗੇ ਕਈ ਰੋਕਦੇ ਵੀ ਆ, ਕਈ ਨਹੀਂ, ਪਰ ਤੁਹਾਨੂੰ ਕੋਈ ਇਦਾਂ ਤੁਹਾਡੇ ਹੱਥੋਂ ਨਹੀਂ ਕੋਈ ਖੋਹਣ ਲੱਗਾ। ਤੁਸੀਂ ਕਿਸੇ ਦੁਕਾਨਦਾਰ ਤੋਂ ਟੌਫੀ ਵੀ ਕੱਢ ਕੇ ਦਿਖਾ ਦਿਓ, ਉਹੀ ਛੱਲੀ ਜਿਹੜੀ ਕੋਈ ਆਮ ਲੋਕ ਸਾਡੇ ਖੇਤਾਂ 'ਚੋਂ ਉੱਦੇ ਤੋੜ ਕੇ ਲੈ ਜਾਂਦੇ ਆ, ਉਹੀ ਛੈਕ ਛੱਲੀ ਇਹਨਾਂ ਦੇ ਕਾਰਪੋਰੇਟ ਘਰਾਣਿਆਂ ਦੇ ਵਿੱਚ ਉਹ ਵੀਹ ਵੀਹ ਪੱਚੀ ਪੱਚੀ ਰੁਪਏ, ਤੀਹ ਤੀਹ ਰੁਪਏ ਦੀ ਵਿਕਦੀ, ਜਿਹੜੇ ਸਾਡੇ ਫ੍ਰੀ ਲੈ ਜਾਂਦੇ ਆ। ਕੋਈ ਦੁਕਾਨਦਾਰ ਦੀ ਕਿਲੋ ਦਾਲ ਡੁੱਲ ਜਾਏ ਪਾਉਂਦੇ ਦੀ ਬੋਰੇ ਦੇ ਵਿੱਚੋਂ, ਉਹ ਫੇਰ ਇਕੱਠੀ ਕਰਕੇ ਵਿੱਚੇ ਮਿੱਠੀ ਮਿੱਟੀ ਇਕੱਠੀ ਕਰਕੇ ਉਹ ਬੋਰੇ ਦੇ ਵਿੱਚ ਪਾ ਲਊ। ਸਾਡੀ ਕੁਆਂਟਲਾਂ ਕਣਕ ਝੋਨਾ ਕੰਬਾਈਨ ਜਦੋਂ ਅਸੀਂ ਕਰਦੇ ਹਾਂ ਖੇਤਾਂ 'ਚ ਕਰ ਜਾਂਦਾ, ਕਈ ਲੋੜਵੰਦ ਪਰਿਵਾਰ ਛਿੱਟੇ ਚੁੱਕ ਕੇ ਗੁਜ਼ਾਰਾ ਕਰਦੇ ਆ। ਅਸੀਂ ਕਦੀ ਰੋਕਿਆ ਨਹੀਂ ਉਹਨਾਂ ਨੂੰ। ਅਸੀਂ ਕਹਿੰਦੇ ਕੰਬਾਈਨ ਖੱਤੇ 'ਚੋਂ ਨਿਕਲਣ ਦਿਓ, ਭਾਵੇਂ ਤੁਸੀਂ ਜੋ ਵੱਢਣ ਵਾਲਾ ਬੰਨੇ ਤੋਂ ਸਾਰਾ ਵੱਢ ਕੇ ਲੈ ਜਾਓ ਤੁਸੀਂ। ਇਹ ਸਾਡੇ ਜਿਹੜੇ ਜਿਗਰੇ ਸਾਨੂੰ ਖੂਨ 'ਚੋਂ ਮਿਲੇ ਆ, ਜਾਂ ਸਬਰ ਮਿਲਿਆ ਆ, ਇਹਦਾ ਮੁਕਾਬਲਾ ਦੁਨੀਆ ਤੇ ਕੋਈ government ਆ, ਕੋਈ ਪ੍ਰਸ਼ਾਸਨ ਆ, ਕੋਈ ਨਹੀਂ ਕਰ ਸਕਦਾ।
ਜੀ ਨੌਜਵਾਨ ਹੋ ਕੇ ਤੁਸੀਂ ਕਿਵੇਂ ਦੇਖਦੇ ਹੋ ਹੁਣ ਇਸ ਮੋਰਚੇ ਨੂੰ, ਅੱਗੇ ਕੀ ਹੋ ਸਕਦਾ ਜਾਂ ਕੀ ਹੋਣਾ ਚਾਹੀਦਾ ਆ? ਜਥੇਬੰਦੀਆਂ ਉਹਨਾਂ ਨੂੰ ਕਹਿ ਦਿੱਤਾ ਕਿ ਬਾਰਡਰਾਂ ਤੇ, ਇਹਨਾਂ ਬਾਰਡਰਾਂ ਤੇ ਬਹਿ ਕੇ ਹੀ ਅੱਗੇ ਜਿਹੜਾ ਆ ਸੰਘਰਸ਼ ਕੀਤਾ ਜਾਊਗਾ।
ਭਾਜੀ ਇਹ ਇੱਦਾਂ ਆ ਕਿ ਜਦ ਸਾਡੇ ਕੋਲ ਸਬਰ ਹੈਗਾ ਨਾ, ਸਾਡੇ ਕੋਲ ਸਭ ਕੁਛ ਆ। ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਨਾ। ਸਾਡਾ ਸਰਬੰਸਦਾਨੀ ਸਭ ਕੁਛ ਵਾਰ ਗਿਆ, ਉਹਨੇ ਫੇਰ ਵੀ ਸ਼ੁਕਰ ਕੀਤਾ ਪ੍ਰਮਾਤਮਾ ਦਾ, ਅਸੀਂ ਵੀ ਸ਼ੁਕਰ ਹੀ ਕਰਨਾ। ਉਹਨੇ ਆਪਣਾ ਘਰ ਬਾਰ ਲਟਾਤਾ ਸਭ ਕੁਝ ਸਾਡੇ ਕਰਕੇ, ਅਸੀਂ ਫੇਰ ਅਸੀਂ ਉਹ ਉਹ ਸਬਰ ਕਰ ਗਏ। ਅੱਜ ਤਾਂ ਫੇਰ ਇੱਥੇ ਬੈਠੇ ਆ, ਤਰਪਾਲਾਂ 'ਚ ਬੈਠੇ ਆ, ਫੈਸਿਲਿਟੀ ਹੈਗੀ ਸਾਰੀ ਹਨਾ, ਤੇ ਅੱਗੇ ਜੋ ਆਗੂ ਕਹਿਣਗੇ ਉਵੇਂ ਚੱਲਾਂਗੇ। ਅਸੀਂ ਆਪਣਾ ਨੁਕਸਾਨ ਨਹੀਂ ਕਰਾਉਣਾ। ਜਿਵੇਂ ਪਿੱਛੇ ਨੁਕਸਾਨ ਹੋਇਆ ਨਾ, ਮਾਲੀ ਨੁਕਸਾਨ ਹੋ ਜਾਵੇ ਅਸੀਂ ਜਰ ਲਾਂਗੇ, ਜਾਨੀ ਨੁਕਸਾਨ ਨਹੀਂ ਅਸੀਂ ਜਰ ਸਕਦੇ। ਕਿਉਂਕਿ ਹਰ ਕੋਈ ਜਿਹੜਾ ਵੀ ਇੱਥੇ ਆਇਆ, ਹਰ ਇੱਕ ਨੂੰ ਲੋੜ ਆ ਘਰ, ਕੋਈ ਵਿਹਲਾ ਨਹੀਂ। ਜੇ ਕੋਈ ਕਹਿ ਦੇਣ ਵਿਹਲਾ ਆ, ਕੋਈ ਨਹੀਂ ਵਿਹਲਾ। ਆਪਣਾ ਕੋਈ ਘਰ ਛੱਡ ਕੇ, ਕੰਮ ਛੱਡ ਕੇ ਆਇਆ ਜਾਂ ਪਿੱਛੇ ਉਹਨੂੰ ਮੈਨੇਜ ਕਰਕੇ ਆਇਆ। ਨਹੀਂ ਜਾਂ ਕਈ ਕਹਿੰਦੇ ਵਿਹਲੇ ਆ, ਜਾਂ ਕਈ ਜਿਹੜੇ ਘਰਾਂ ਚੋਂ ਨਹੀਂ ਨਿਕਲਦੇ, ਖਾਸ ਕਰ ਉਹਨਾਂ ਲਈ ਆ ਇਹ। ਤੁਸੀਂ ਘਰ ਬੈਠੇ ਆਪਣੀ ਤਾਕਤ ਨਹੀਂ ਪਛਾਣ ਸਕਦੇ, ਪਰ ਜਿਹੜੇ ਮੋਹਰੇ ਬੈਠੇ ਆ ਉਹਨਾਂ ਨੇ ਤੁਹਾਡੀ ਤਾਕਤ ਉੱਨੀ ਸੌ ਸੰਤਾਲੀ 'ਚ ਪਛਾਣ ਲਈ ਸੀ, ਜਦੋਂ ਉਹਨੇ ਪੰਜਾਬ ਦੇ ਟੋਟੇ ਕੀਤੇ। ਉਹਨਾਂ ਨੂੰ ਪੰਜਾਬ ਦੀ ਤਾਕਤ ਦਾ ਪਤਾ ਸੀ, ਤਾਂ ਉਹਨਾਂ ਨੇ ਪੰਜਾਬ ਨੂੰ ਵੱਖੋ ਵੱਖਰਾ ਕੀਤਾ ਕਿ ਜੇ ਇਹ ਇਕੱਠੇ ਰਹਿ ਗਏ, ਇੱਕ ਮੁੱਠ ਰਹਿ ਗਏ, ਇਹਨਾਂ ਦਾ ਸਾਨੂੰ ਤੜਕੇ ਨੂੰ ਨੱਪ ਲਿਆ ਕਰਨਾ। ਪਹਿਲਾਂ ਉਹਨਾਂ ਨੇ ਪਾਕਿਸਤਾਨ ਪੰਜਾਬ ਦੀ ਵੰਡ ਕੀਤੀ, ਫੇਰ ਪੰਜਾਬ ਜਿਹੜਾ ਪੰਜਾਬ 'ਚ ਰਹਿ ਗਿਆ ਉਹ 'ਚੋਂ haryana ਵੱਖ ਕਰ ਦਿੱਤਾ, delhi ਨਾਲੋਂ ਸਰਹੱਦ ਤੋੜ ਲਈ। ਅੱਜ ਉਹੀ haryana ਸਾਡੇ ਤੋਂ ਵੱਖ ਹੋ ਕੇ ਸਾਡੇ delhi ਦੇ ਗੱਭੇ ਖੜਾ। ਜੇ ਉਹ ਨਾ ਹੁੰਦਾ, ਸਾਡੀਆਂ ਮੰਗਾਂ ਜਿਹੜੀਆਂ ਅਸੀਂ ਇੰਨੇ ਕਿਲੋਮੀਟਰ ਜਾ ਕੇ ਮਨਾਉਂਦੇ ਆ, ਅਸੀਂ ਸ਼ਾਇਦ ਸਾਨੂੰ ਮਨਾਉਣੀਆਂ ਸੌਖੀਆਂ ਹੋ ਜਾਂਦੀਆਂ, ਸ਼ਾਇਦ ਇਹ ਨੌਬਤ ਹੀ ਨਾ ਆਉਂਦੀ। ਫਿਰ ਸਰਕਾਰਾਂ ਨੂੰ ਜਿਹੜਾ ਇੰਨਾ ਡਰ ਆ, ਜਿਹੜਾ ਲੋਕੀ ਘਰਾਂ 'ਚ ਬੈਠੇ ਆਪਣੀ ਤਾਕਤ ਨਹੀਂ ਪਛਾਣਦੇ, ਇਹਨਾਂ ਨੇ ਸਾਡਾ ਡਰ ਪਛਾਣ ਲਿਆ। ਏਡੇ ਏਡੇ ਬੈਰੀਕੇਡ ਤੁਸੀਂ ਕਦੇ ਜ਼ਿੰਦਗੀ ਦੇ ਇਤਿਹਾਸ ਬਾਹਰ ਵੀ ਹੁੰਦੇ ਆਈ andolan। ਹੁਣ ਸਾਰੇ ਆ ਵੀਟੀਓ ਵੀਟੀਓ ਜਿਹੜਾ ਨਵਾਂ ਡਬਲ ਟੀ ਓ ਨਵਾਂ ਆਇਆ ਜਿਹੜਾ, ਉਹ ਸਾਰੇ ਹੁਣ ਇਸ ਟਾਈਮ andolan ਹੋ ਰਿਹਾ ਆ। ਬਾਹਰ ਤੁਸੀਂ ਇੱਦਾਂ ਦੇਖਿਆ ਕੰਕਰੀਟ ਬੰਦ ਕੀਤੀ, government ਤਾਂ ਖੋਲ੍ਹਦੀ ਉਹਨੇ ਬੰਦ ਕੀਤਾ। ਅਸੀਂ ਖੋਲ੍ਹਦੇ ਆ, ਸਾਡੇ ਤੇ ਜ਼ਬਰ ਕਰਦੇ ਆ। ਖੋਲ੍ਹਣ ਤੇ ਜ਼ਬਰ ਹੁੰਦਾ ਹੁੰਦਾ ਜਾਂ ਰੋਕਣ ਤੇ ਜ਼ਬਰ ਹੁੰਦਾ ਹੁੰਦਾ? ਸੋ ਅਸੀਂ ਤਾਂ ਆਮ ਪਬਲਿਕ ਨੂੰ ਵੀ ਇਹੀ ਕਹਿੰਦੇ ਆ ਕਿ ਹਰ ਇੱਕ ਨੂੰ ਇਹ ਸਾਥ ਦੇਣਾ ਚਾਹੀਦਾ। ਜੇ ਇਹ ਕੋਈ ਵੀ ਕਾਨੂੰਨ ਲਾਗੂ ਹੁੰਦਾ ਆ ਐਮ ਐਸ ਪੀ ਦਾ, ਇਹ ਇਹ ਨਾ ਕੋਈ ਮਹਿੰਗਾਈ ਵੱਧਦੀ ਆ, ਮਹਿੰਗਾਈ ਨਹੀਂ ਵਧੂਗੀ। ਜਿਹੜੀ ਹੁਣ ਅਸੀਂ ਗੋਭੀ ਕੋਈ ਫਸਲ ਬੀਜਦੇ ਆ, ਅਸੀਂ ਗੋਭੀ ਸਾਡੀ ਮੰਡੀ ਦੇ ਵਿੱਚ ਵੀਹ ਰੁਪਏ ਕਿੱਲੋ ਵਿਕਦੀ ਆ, ਉਹੀ ਇੱਕ ਫੇਰੇ ਵਾਲਾ ਵੀਹ ਰੁਪਏ ਖਰੀਦ ਕੇ ਉਹ ਘਰਾਂ ਦੇ ਤੱਕ ਪਹੁੰਚਾਉਣ ਤੱਕ ਉਹ ਚਾਲੀ ਰੁਪਏ ਰੇਟ ਕਰ ਦਿੰਦਾ। ਅਸੀਂ ਤਿੰਨ ਚਾਰ ਮਹੀਨੇ ਫਸਲ ਸਾਂਭੀ, ਸਵੇ ਸ਼ਾਮ ਨੂੰ ਤੋੜੀ, ਸਵੇਰ ਨੂੰ ਤੜਕੇ ਤਿੰਨ ਵਜੇ ਮੰਡੀ ਗਏ, ਫੇਰ ਅਸੀਂ ਜਾ ਕੇ ਚਾਰ ਘੰਟੇ ਮੱਥਾ ਮਾਰ ਕੇ ਪ੍ਰਵਾਸੀ ਮਜ਼ਦੂਰਾਂ ਦੇ ਨਾਲ ਮੱਥਾ ਮਾਰਨਾ ਪੈਂਦਾ, ਮੂੰਹ 'ਚ ਕਬੇਰ ਪਾਇਆ ਹੁੰਦਾ, ਵਿੰਗ ਜੇ ਮੂੰਹ ਨਾਲ ਕਹਿ ਦੇਣਗੇ ਦਸ ਰੁਪਏ ਲੇਗਾ। ਭਲਾ ਅਸੀਂ ਖੇਤਾਂ 'ਚੋਂ ਪੱਟ ਕੇ ਮਿਹਨਤ ਕਰਕੇ ਲੈ ਕੇ ਗਏ ਆ, ਇਹੀ ਤਾਂ ਅਸੀਂ ਮੰਗ ਕਰਦੇ ਆ। ਉਹ ਹੁਣ ਵੀਹ ਰੁਪਈਏ ਅਸੀਂ ਵੇਚੀ, ਚਾਲੀ ਰੁਪਈਏ ਜਿਹੜਾ ਫੇਰੇ ਵਾਲਾ ਉਹਨੇ ਵੇਚ ਦਿੱਤੀ, ਘਾਟਾ ਕਿਹਦਾ? ਸਾਨੂੰ ਤਾਂ ਚਲੋ ਸਾਡੀ ਮਿਹਨਤ ਮਿਲ ਗਈ, ਜਿਹੜੇ ਸ਼ਹਿਰਾਂ 'ਚ ਬੈਠੇ ਆ ਘਾਟਾ ਤਾਂ ਉਹਨਾਂ ਦਾ ਆ। ਜੇ ਉਹ ਸਾਡੇ ਇੱਕ ਇੱਕ ਐਮ ਐਸ ਪੀ ਲਾਗੂ ਹੋ ਜਾਵੇ ਵੀ ਗੋਭੀ ਵੀਹ ਰੁਪਏ ਤੋਂ ਵੱਧ ਨਹੀਂ ਵੇਚ ਸਕਦੇ, ਉਹ ਬਾਈ ਰੁਪਈਏ ਵੇਚ ਦੇਣਗੇ।
ਉਹ ਚਾਲੀ ਰੁਪਈਏ ਨਹੀਂ ਵੇਚ ਸਕਦੇ, ਕਿਉਂਕਿ ਘਰ ਬੈਠੇ ਨੂੰ ਪਤਾ ਹੋਊ ਯਾਰ ਗੋਭੀ ਦਾ ਐਮਐਸਪੀ ਤਾਂ ਗੋਭੀ ਦੀ ਹੈਗੀ ਵੀਹ ਰੁਪਈਏ, ਤੁਸੀਂ ਕਿੱਦਾਂ ਵੱਧ ਤੋਂ ਵੱਧ ਵੇਚ ਦੋਗੇ? ਇੱਕ ਨਿਰਧਾਰਤ ਮੁੱਲ ਹਰੇਕ ਫਸਲ ਦਾ ਹੋਣਾ ਚਾਹੀਦਾ। ਅਸੀਂ ਜ਼ਿਆਦਾ ਨਹੀਂ ਮੰਗਦੇ, ਘੱਟ ਨਹੀਂ ਮੰਗਦੇ, ਮੀਡੀਅਮ ਜਿਹਾ ਕਰ ਦੇਣ ਜਿਹਦੇ ਵਿੱਚ ਸਾਨੂੰ ਵੀ ਘਾਟਾ ਨਾ ਪਵੇ ਤੇ ਜਿਹੜਾ ਖਰੀਦਣ ਵਾਲਾ ਉਹਨੂੰ ਵੀ ਕੋਈ ਘਾਟਾ ਨਾ ਪਵੇ।
ਜੀ। ਹੋਰ ਵੀ ਬਾਈ ਇੱਧਰ ਲੱਗੇ ਹੋਏ ਨੇ। ਬਾਈ ਜੀ, ਤੁਹਾਡਾ ਕੀ ਨਾਮ ਆ ਜੀ? ਕੀ ਆ?
ਮੇਰਾ ਨਾਮ ਸੁਖਵਿੰਦਰ ਸਿੰਘ ਚਾਹਲ,
ਠੀਕ ਹੈ ਜੀ। ਕਿੱਥ- ਕਿੱਥੋਂ ਦੇ ਰਹਿਣ ਵਾਲੇ ਹੋ?
ਐਸ ਬੀ ਐਸ ਨਗਰ,
ਅ, ਨਵਾਂ ਸ਼ਹਿਰ ਕਿਹੜਾ ਪਿੰਡ ਆ ਜੀ?
ਤਲਵੰਡੀ ਜੱਟਾ ਜੀ।
ਠੀਕ ਹੈ। ਤੇ ਬਾਈ, ਕਿਵੇਂ ਦੇਖਦੇ ਹੋ ਕਿ ਅ, ਸ- ਸੇਵਾ ਕਰ ਰਹੇ ਹੋ, ਇਹ ਸਵੇਰ ਦੇ ਲੱਗ ਜਾਂਦੇ ਹੋ?
ਹਾਂਜੀ, ਸੱਤ ਵਜੇ ਤੋਂ ਸਟਾਰਟ ਕਰਦੀਆਂ ਬਾਈ ਜੀ ਤੇ ਸਾਰਾ ਚਾਰ ਪੰਜ ਵਜੇ ਤੱਕ ਚੱਲਦੀਆਂ ਜੀ ਤੇ ਬਸ।
ਤੇ ਕਦੋਂ ਕਦੋਂ ਤੱਕ ਸੇਵਾ ਕਰਨ ਦਾ ਹੈਗਾ ਲਗਾਤਾਰ ਜਦ?
ਹਾਂਜੀ, ਜਦ ਤੱਕ ਸੰਘਰਸ਼ ਚੱਲੇਗਾ ਜੀ ਇੱਥੇ ਇੱਥੇ ਇੱਦਾਂ ਸੇਵਾ ਕਰਦੇ ਰਵਾਂਗੇ।
ਜੀ।
ਹਾਂਜੀ।
ਸੋ ਇਹ ਵੀਰ ਜਿਹੜੇ ਮੌਜੂਦ ਨੇ, ਅ, ਜਿਨ੍ਹਾਂ ਕੋ ਕਿਸਾਨ ਵੀਰ ਆਉਂਦੇ ਨੇ, ਆਪਣੇ ਕੱਪੜੇ ਧਵਾਉਂਦੇ ਨੇ, ਲਗਾਤਾਰ ਸੇਵਾ ਨਿਭਾਉਂਦੇ, ਤੇ ਇਹਨਾਂ ਨੇ ਕਿਹਾ ਕਿ ਜਦੋਂ ਤੱਕ ਜਿਹੜਾ ਇਹ ਕਿਸਾਨ ਅੰਦੋਲਨ ਚੱਲਦਾ ਰਹੂਗਾ, ਉਦੋਂ ਤੱਕ ਅਸੀਂ ਇਹ ਸੇਵਾਵਾਂ ਇੱਥੇ ਨਿਭਾਉਂਦੇ ਰਹਾਂਗੇ। ਕੈਮਰਾਮੈਨ ਜਸ਼ਨ ਦੇ ਨਾਲ ਅਮਨਦੀਪ ਸਿੰਘ ਗੜੀ, pro Punjab T V, Shambhu border.